ਦੇਖੋ ਜੀ ਨਿੰਦੀ ਜੀ, ਜੁਆਇੰਟ ਫੈਮਿਲੀ 'ਚ ਉਹ ਤਾਂ ਨਹੀਂ ਪਸੰਦ ਕਰਦੀਆਂ ਰਹਿਣਾ, ਉਹਨਾਂ ਦੀ ਜਿਹੜੀ ਪਰਵਰਿਸ਼ ਹੋਈ ਹੋ ਨਾ, ਉਹ ਸਿੰਗਲ ਫੈਮਿਲੀ 'ਚ ਹੋਈ ਹੁੰਦੀ ਆ। ਜਿਹੜੀ ਸਿੰਗਲ ਫੈਮਿਲੀ ਦੇ ਵਿੱਚੋਂ ਪਲ ਕੇ ਕੁੜੀਆਂ ਆਉਂਦੀਆਂ ਹੈਗੀਆਂ ਤੇ ਉਹ ਫਿਰ ਜੁਆਇੰਟ ਨਹੀਂ ਪਸੰਦ ਕਰੂੰਗੀਆਂ ਨਾ। ਉਹ ਫਿਰ ਅਗਲੀਆਂ ਕਹਿੰਦੀਆਂ ਅਸੀਂ ਆਪਣੇ ਸ਼ੌਂਕ ਪੂਰੇ ਕਰਨੇ ਕਿ ਘਰਾਂ ਦੇ ਕੰਮੇ ਨਹੀਂ ਮੁੱਕਣੇ ਜੁਆਇੰਟ ਵਿੱਚ ਤਾਂ। ਜੁਆਇੰਟ ਵਿੱਚ ਅਗਲੀਆਂ ਨੂੰ ਬੰਦਿਸ਼ ਹੋਣੀ ਆ ਨਾ, ਸਾਰਿਆਂ ਨੇ ਆਪਣੀ ਆਪਣੀ ਗੱਲ ਮਰਜ਼ੀ ਚਲਾਉਣੀ ਆ। ਜਾਂ ਜੁਆਇੰਟ ਦੇ ਵਿੱਚ ਬੰਦਿਸ਼ਾਂ ਕਰਕੇ ਕੁੜੀਆਂ ਨਹੀਂ ਰਹਿੰਦੀਆਂ ਹੈਗੀਆਂ। ਜੁਆਇੰਟ ਫੈਮਲੀਆਂ ਦੇ ਵਿੱਚ ਕੱਲੀਆਂ ਕੱਲੀਆਂ ਪਲੀਆਂ ਹੁੰਦੀਆਂ ਉਹ। ਉਹਨਾਂ ਦੀਆਂ ਮਾਵਾਂ ਨੇ ਉਹਨਾਂ ਤੋਂ ਇੰਨੇ ਕੰਮ ਨਹੀਂ ਕਰਾਏ ਹੁੰਦੇ ਹੈਗੇ। ਕੰਮ ਬਹੁਤ ਘੱਟ ਕਰਦੀਆਂ। ਅਗਲੀਆਂ ਕਹਿੰਦੀਆਂ ਅਸੀਂ ਇੰਨੇ ਟੱਬਰ ਦੀ ਰੋਟੀ ਪਕਾ ਕੇ ਅਸੀਂ ਕੁੱਬ ਪਵਾਉਣੇ ਆ। ਅੱਛਾ ਅੱਛਾ ਸਿੰਮੀ, ਕਿਆ ਹਾਲ ਆ? ਸਿੰਮੀ ਬੇਟਾ, ਕੀ ਹਾਲ ਆ ਤੁਹਾਡਾ? ਜੁਆਇੰਟ ਫੈਮਲੀਆਂ 'ਚ ਨਹੀਂ ਅਗਲੀਆਂ ਰਹਿੰਦੀਆਂ। ਅਗਲੀ ਕਹਿੰਦੇ ਝਾੜੂ ਪੋਚੇ ਨਹੀਂ ਮੁੱਕਣੇ ਹੈਗੇ, ਭਾਂਡੇ ਨਹੀਂ ਮੁੱਕਣੇ ਹੈਗੇ। ਜੇ ਰੋਟੀ ਨਾ ਪਕਾਈ ਤਾਂ ਭਾਂਡੇ ਨਹੀਂ ਮੁੱਕਣੇ ਹੈਗੇ ਜੁਆਇੰਟ ਫੈਮਲੀਆਂ ਦੇ। ਹੋਰ ਸੁਣਾ ਸਿੰਮੀ, ਕਿਆ ਕਰਦੀ ਪਈ ਆ? ਕੁੜੀਆਂ ਅਗਲੀਆਂ ਕਹਿੰਦੀਆਂ ਅਸੀਂ ਆਪਣੇ ਇੱਕ ਕਮਰੇ 'ਚ ਝਾੜੂ ਲਾਈਏ, ਪੋਚਾ ਲਾਈਏ, ਇਹ ਬਸ ਆਪਣਾ ਸਾਰਾ।